ਜੋ ਵੀ ਸਾਡੇ ਕੋਲੇ ਸਮੇਂ-ਸਮੇਂ ਨਾਲ ਕੰਪਲੇਂਟ ਪਹੁੰਚਦੀ ਆ, ਕਿਸੇ ਵੀ ਵੱਲੋਂ ਪ- ਪਹੁੰਚਾਈ ਜਾਂਦੀ ਆ, ਤਾਂ ਅਸੀਂ ਉਹਦੇ ਤੇ ਬਿਲਕੁਲ ਹੀ ਕਾਰਵਾਈ ਕਰਦੇ ਹਾਂ।
ਇੱਦਾਂ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਜਾਨ ਨੂੰ ਜਿਹੜਾ ਖਤਰਾ ਹੋ ਸਕਦਾ ਹੈ ਨਾ।
ਤੇ ਜਿਹੜੇ ਬੁਲਟ ਦੇ ਪਟਾਕੇ ਪਟੂਕੇ ਵਜਾ ਰਹੇ ਆ ਜਾਂ ਤਿੰਨ ਤਿੰਨ ਸਵਾਰੀਆਂ ਬਹਿ ਕੇ ਸਵਾਰੀਆਂ ਕਰ ਰਹੇ ਆ, ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਆ, ਆਪ ਤਾਂ ਸੱਟ ਲਾਉਂਦੇ ਲਾਉਂਦੇ ਆ, ਦੂਜੇ ਦੀ ਸੱਟ ਲਵਾਉਂਦੇ ਹੈਗੇ ਆ।
ਤੇ ਵੀਰ ਜੀ, ਜੇਕਰ ਤੁਸੀਂ ਗੱਡੀ ਲਈ ਆ, ਉਹਨੂੰ ਜਿਸ ਵਰਤੋਂ ਵਾਸਤੇ ਲਈ ਉਹਨੂੰ ਉੱਥੇ ਯੂਜ਼ ਕਰੋ, ਨਾ ਹੀ ਉਹਨੂੰ ਸਟੰਟਬਾਜ਼ੀ 'ਚ ਵਰਤੋ ਤੇ ਨਾ ਹੀ ਓਵਰ ਸਪੀਡਿੰਗ ਕਰੋ।
ਤੇ ਹਾਂਜੀ, ਤੇ ਉਹ ਕਰ ਰਿਹਾ ਸੀਗਾ, ਗੱਡੀ ਇਹਦੀ ਸੀਗੀ।
ਲੈ ਗਿਆ ਸੀ।
ਤੇ ਬਸ ਫਿਰ ਉਹ ਮੁੰਡਿਆਂ ਨੇ ਉੱਥੇ ਵੀ ਵੀਡੀਓ ਵੂਡੀਓ ਬਣਾਈ ਸੀਗੀ ਜਵਾਕਾਂ ਨੇ।
ਉਹਨਾਂ ਨੇ ਵਾਇਰਲ ਕਰਤੀ।
ਹਾਂਜੀ।
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੁਲਿਸ ਮਹਿਕਮੇ ਦਾ, ਟ੍ਰੈਫਿਕ ਪੁਲਿਸ ਦਾ, ਜਿਨ੍ਹਾਂ ਨੇ ਐਸੇ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕੀਤੀ। ਇਹਨਾਂ ਨੂੰ ਨੱਥ ਪਾਵਾਂਗੇ ਤਾਂ ਹੀ ਚਾਰ ਜਣਿਆਂ ਨੂੰ ਹੋਰ ਨੂੰ ਸਬਕ ਮਿਲੂਗਾ।
ਸਾਡੇ ਡੇਲੀ ਦੇ ਦੋ ਚਾਰ ਚਲਾਨ ਅੰਡਰੇਜ ਦੇ ਹੁੰਦੇ ਆ ਅ, ਮੇਰੀ ਟੀਮ ਦੇ, ਯਾਨੀ ਕਿ ਟੋਟਲ ਚਲਾਨ ਅੱਸੀ ਸੌ ਦੇ ਕਰੀਬ ਮੇਰਾ ਚਲਾਨ ਹੁੰਦਾ ਡੇਲੀ। ਫਿਰ ਵੀ ਉਹਦੇ ਵਿੱਚ ਇਹਦੇ ਵਿੱਚ ਇੰਨੇ ਕੁ ਚਲਾਨਾਂ ਦੀ ਰੇਸ਼ੋ ਰੱਖੀ ਆ, ਸਾਰੀ ਕਾਰਵਾਈ ਕੀਤੀ ਫਿਰ। ਹਾਂ, ਜਿਹੜੀ- ਜਿਹੜੀਆਂ ਕਾਲੀਆਂ ਜਾਲੀਆਂ ਲੱਗੀਆਂ ਸੀ ਉਹਦਾ ਵੀ ਚਲਾਨ ਕੀਤਾ।
ਤੇ
ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਕਦੇ ਵੀ ਬਿਨਾਂ ਲਾਇਸੈਂਸ ਅੰਡਰੇਜ ਬੱਚੇ ਨੂੰ ਵਹੀਕਲ ਨਾ ਦਿਓ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਥਾਰ ਅ, ਨੂੰ ਕੁਝ ਲੋ- ਅ, ਨੌਜਵਾਨ ਚਲਾ ਰਹੇ ਸੀ ਤੇ ਉਹ ਸਟੰਟ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਇਹ ਸੈਕਟਰ ਬੱਤੀ ਦੀ ਇਹ ਵੀਡੀਓ ਦੱਸੀ ਜਾ ਰਹੀ ਸੀਗੀ ਤੇ ਜਿਹਦੇ ਵਿੱਚ ਟ੍ਰੈਫਿਕ ਜ਼ੋਨ ਇੰਚਾਰਜ ਅਵਤਾਰ ਸਿੰਘ ਨੇ ਉਹਨਾਂ ਦੇ ਘਰ ਜਾ ਕੇ ਜਿਹੜਾ ਹੈਗਾ ਚਲਾਨ ਕੀਤਾ ਤੇ ਉਹਨਾਂ ਨੂੰ ਹਦਾਇਤ ਕੀਤੀ ਵੀ ਅੱਗੇ ਤੋਂ ਅਜਿਹਾ ਨਾ ਕਰਨ ਵਾਲੇ ਵਾਸਤੇ। ਅ, ਤੇ ਉਹ ਇਸ ਮਾਮਲੇ ਦੇ ਵਿੱਚ ਟ੍ਰੈਫਿਕ ਇੰਚਾਰਜ ਅ, ਤ- ਅਵਤਾਰ ਸਿੰਘ ਦਾ ਕੀ ਕਹਿਣਾ ਆ, ਆਓ ਸੁਣਦੇ ਹਾਂ। ਤੇ ਸਰ, ਅਹ ਕੀ ਕਹਿੰਦੇ ਹੋ ਵੀ ਜਿਹੜੇ ਸਟੰਟ ਕਰਦੇ ਨੇ ਲੋਕ ਕਾਰਾਂ ਦੇ ਉੱਤੇ, ਬਾਈਕਾਂ ਦੇ ਉੱਤੇ ਜਾਂ ਹੋਰ ਵੀ, ਸਮੇਂ-ਸਮੇਂ ਸਿਰ ਤੁਸੀਂ ਉਹਨਾਂ ਤੇ ਕਾਰਵਾਈ ਵੀ ਕਰਦੇ ਹੋ। ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਇਹ ਥਾਰ ਦੇ ਨਾਲ ਕੋਈ ਗੋਲ-ਗੋਲ ਘੁੰਮ ਕੇ ਬੰਦਾ ਸਟੰਟ ਕਰ ਰਿਹਾ ਸੀਗਾ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ ਹੈ?
Thank you sir, ਧੰਨਵਾਦ ਪਹਿਲਾਂ ਤਾਂ ਤੁਹਾਡਾ ਬਹੁਤ, ਕਿਉਂਕਿ ਜਿਹੜੇ ਤੁਸੀਂ ਮੀਡੀਆ ਸਾਡਾ ਸਾਥ ਦਿੰਦੇ ਜੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਤੁਹਾਡਾ ਸਪੈਸ਼ਲ ਤੌਰ ਤੇ ਧੰਨਵਾਦ। ਜੋ ਵੀ ਸਾਡੇ ਕੋਲੇ ਸਮੇਂ-ਸਮੇਂ ਨਾਲ ਕੰਪਲੇਂਟ ਪਹੁੰਚਦੀ ਆ, ਕਿਸੇ ਵੀ ਵੱਲੋਂ ਪ- ਪਹੁੰਚਾਈ ਜਾਂਦੀ ਆ, ਤਾਂ ਅਸੀਂ ਉਹਦੇ ਤੇ ਬਿਲਕੁਲ ਹੀ ਕਾਰਵਾਈ ਕਰਦੇ ਹਾਂ, ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇੱਕ ਹਦਾਇਤ ਆ, ਡੀਸੀਪੀ ਟ੍ਰੈਫਿਕ ਸਾਨੂੰ ਕਹਿੰਦੇ ਬਿਲਕੁਲ ਜਿਹੜੀ ਵੀ ਕੰਪਲੇਂਟ ਹੈ ਇਹਨੂੰ ਇਮੀਡੀਏਟਲੀ ਕਲੀਅਰ ਕਰੋ। ਕਿਉਂ ਜੇ ਉਹ ਸਟੰਟ ਕਰ ਰਿਹਾ, ਉਹਨੂੰ ਸਟੰਟ ਨੂੰ ਦੇਖਦੇ ਚਾਰ ਬੰਦੇ, ਉਹ ਗੱਡੀ ਕਿਤੇ ਘੁੰਮ ਕੇ ਚਾਰ ਤੇ ਚੜ੍ਹ ਜਾਵੇ ਕਿ ਬੱਚੇ ਦਾ ਨੁਕਸਾਨ ਹੋ ਜੇ, ਛੋਟੇ ਛੋਟੇ ਬੱਚੇ ਆ, ਸਾਡੀ ਇਹ ਡਿਊਟੀ ਆ, ਉਹਨੂੰ ਅਸੀਂ ਪੂਰਾ ਤਹਿ ਦਿਲੋਂ ਕਰਦੇ।
ਸਰ, ਇਹ ਤਾਂ ਫਿਰ ਜਿਹੜੀ ਸਟੰਟ ਕਰਦੇ ਦੀ ਵੀਡੀਓ ਵਾਇਰਲ ਹੋਈ ਸੀ, ਉਸ ਅ, ਥਾਰ ਦੇ ਉੱਤੇ ਵੀ ਕੋਈ ਕਾਰਵਾਈ ਕੀਤੀ ਹੈ ਕੋਈ?
ਉੱਤੇ ਕਾਰਵਾਈ ਕੀਤੀ, ਜੋ ਗੱਡੀ ਬਾਉਂਡ ਕੀਤੀ ਸੀ ਬਿਨਾਂ ਡਾਕੂਮੈਂਟ, ਡੇਂਜਰਸ ਡਰਾਈਵਿੰਗ, ਪਲੱਸ ਉਹਦਾ ਹੂਟਰ ਲੱਗਿਆ ਹੋਇਆ ਸੀ, ਸਾਰੀ ਕਾਰਵਾਈ ਕੀਤੀ ਸੀ ਉਹਦੀ।
ਅੱਛਾ ਜੀ।
ਹਾਂ, ਜਿਹੜੀਆਂ ਕਾਲੀਆਂ ਜਾਲੀਆਂ ਲੱਗੀਆਂ ਸੀ ਉਹਦਾ ਵੀ ਚਲਾਨ ਕੀਤਾ।
ਤੇ ਹਾਂਜੀ
ਹਾਂਜੀ,
ਤੇ ਸਰ, ਹੁਣ ਜਿਹੜੇ ਐਸੇ ਨੌਜਵਾਨ ਨੇ ਜਿਹੜੇ ਹਜੇ ਵੀ ਨਹੀਂ ਹਟਦੇ ਹੈਗੇ, ਹਜੇ ਵੀ ਸਟੰਟ ਕਰਦੇ ਨੇ, ਤੇ ਅ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਮੇਰੇ ਵੱਲੋਂ ਇਹ ਸੰਦੇਸ਼ ਹੈ ਕਿ ਵੀਰ ਜੀ, ਜੇਕਰ ਤੁਸੀਂ ਗੱਡੀ ਲਈ ਆ, ਉਹਨੂੰ ਜਿਸ ਵਰਤੋਂ ਵਾਸਤੇ ਲਈ ਉਹਨੂੰ ਉੱਥੇ ਯੂਜ਼ ਕਰੋ, ਨਾ ਹੀ ਉਹਨੂੰ ਸਟੰਟਬਾਜ਼ੀ 'ਚ ਵਰਤੋ ਤੇ ਨਾ ਹੀ ਓਵਰ ਸਪੀਡਿੰਗ ਕਰੋ ਤੇ ਨਾ ਹੀ ਵਿਦਆਊਟ ਲਾਇਸੈਂਸ ਚਲਾਓ, ਕਿਉਂਕਿ ਲਾਇਸੈਂਸ ਤੁਹਾਡੇ ਕੋਲ ਨਾ ਹੋਣ ਕਾਰਨ ਕਿਤੇ ਨਾ ਕਿਤੇ ਗੱਡੀ ਐਕਸੀਡੈਂਟ ਹੋ ਗਈ ਤੇ ਤੁਹਾਡੇ ਤੇ ਪਰਚਾ ਜਿਹੜਾ ਉਹ ਸ਼ੋਰ ਆ। ਇਸ ਕਰਕੇ ਬਿਨਾਂ ਲਾਇਸੈਂਸ ਗੱਡੀ ਨੂੰ ਨਾ ਚਲਾਓ ਤੇ ਨਾ ਹੀ ਸਟੰਟਬਾਜ਼ੀ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵੀ ਜੇਕਰ ਤੁਸੀਂ ਅ, ਗੱਡੀਆਂ ਦੇ ਸਟੰਟ ਕਰਦੇ ਹੋ ਤਾਂ ਤੁਹਾਡੇ ਤੇ ਕਾਰਵਾਈ ਲਾਜ਼ਮੀ ਹੋਏਗੀ। ਸਾਡੇ ਨਾਲ ਹੋਰ ਵੀ ਸੱਜਣ ਮੌਜੂਦ ਨੇ ਇੱਥੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਕਮਲ ਜੀ।
ਕਮਲ ਜੀ, ਆ ਜਿਹੜੇ ਲੋਕ ਸਟੰਟ ਕਰਦੇ ਨੇ ਕਾਰਾਂ ਤੇ, ਥਾਰ ਦੀ ਗੱਡੀ ਦੀ ਹੁਣ ਪਿੱਛੇ ਵੀਡੀਓ ਵਾਇਰਲ ਹੋਈ ਸੀਗੀ ਤੇ ਉਹ ਤੇ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ, ਤੇ ਕਿਸ ਨਜ਼ਰ ਨਾਲ ਦੇਖਦੇ ਹੋ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੁਲਿਸ ਮਹਿਕਮੇ ਦਾ, ਟ੍ਰੈਫਿਕ ਪੁਲਿਸ ਦਾ, ਜਿਨ੍ਹਾਂ ਨੇ ਐਸੇ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕੀਤੀ। ਇਹਨਾਂ ਨੂੰ ਨੱਥ ਪਾਵਾਂਗੇ ਤਾਂ ਹੀ ਚਾਰ ਜਣਿਆਂ ਨੂੰ ਹੋਰ ਨੂੰ ਸਬਕ ਮਿਲੂਗਾ। ਤੇ ਜੋ ਵੀ ਸਾਡਾ ਮਹਿਕਮਾ ਕਰ ਰਿਹਾ, ਆਪਣਾ ਟ੍ਰੈਫਿਕ ਪੁਲਿਸ ਮਹਿਕਮੇ ਨੇ ਕੀਤਾ ਉਹ ਸ਼ਖਸ ਦੇ ਖਿਲਾਫ, ਉਹ ਬੜਾ ਸਰਾਹਨੀय ਹੈ, ਕਿਉਂਕਿ ਉਸ ਸਟੰਟਾਂ ਚੱਕਰ ਕਈ ਵਾਰ ਵੱਡੇ ਵੱਡੇ ਹਾਦਸੇ ਹੁੰਦੇ, ਕਈ ਕੀਮਤੀ ਜਾਨਾਂ ਜਾ ਸਕਦੀਆਂ, ਕਈ ਕੀਮਤੀ ਜਾਨਾਂ ਚਲੇ ਜਾਂਦੀਆਂ ਨੇ। ਉਸ ਨੂੰ ਬਚਾਉਣ ਲਈ ਇਹਨਾਂ ਤੇ ਕਾਰਵਾਈ ਕਰਨੀ ਬਣਦੀ ਸੀ। ਇਸ ਕਰਕੇ ਮੈਂ ਪੁਲਿਸ ਨੂੰ ਬਹੁਤ ਐਪਰੀਸ਼ੀਏਟ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਗੱਲਬਾਤ ਕਰ ਲੈਂਦੇ ਹਾਂ। ਮੈਮ, ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਅ, ਲੋਕ ਸਟੰਟ ਕਰਦੇ ਸੀ, ਪੁਲਿਸ ਨੇ ਬਹੁਤ ਵੱਡੀ ਵਧੀਆ ਜਿਹੜੀ ਕਾਰਗੁਜ਼ਾਰੀ ਕੀਤੀ ਹੈ, ਅ, ਜਿਹੜਾ ਚਲਾਨ ਕੀਤਾ ਹੈ, ਉਹਨਾਂ ਗੱਡੀ ਬੌਂਡ ਵੀ ਕੀਤੀ ਸੀ ਥਾਰ, ਤੇ ਕੀ ਕਹਿਣਾ ਚਾਹੁੰਦੇ ਹੋ?
ਉਹ ਇਹ ਆ ਜੀ, ਉਹ ਨਾ ਸਟੰਟ ਕਰਦੇ ਸੀਗੇ ਬੱਤੀ ਸੈਕਟਰ ਵਿੱਚ, ਉਹਨਾਂ ਦੀ ਗੱਡੀ ਬੌਂਡ ਕੀਤੀ ਆ। ਦੇਖੋ ਵੀ ਐਦਾਂ ਨਹੀਂ ਕਰਨਾ ਚਾਹੀਦਾ, ਇਹਦੇ ਨਾਲ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਜਾਨ ਨੂੰ ਜਿਹੜਾ ਖਤਰਾ ਹੋ ਸਕਦਾ ਹੈ ਨਾ। ਅਤੇ ਅਗਰ ਅੱਗੇ ਵਾਸਤੇ ਉਹ ਇੱਦਾਂ ਦੇ ਸਟੰਟ ਕਰਨਗੇ ਤਾਂ ਉਹਨਾਂ ਨੂੰ ਨਸੀਹਤ ਆ ਵੀ ਇੱਦਾਂ ਨਾ ਕਰਨ।
ਪੁਲਿਸ ਦਾ ਬਹੁਤ ਵਧੀਆ ਕੰਮ ਰਿਹਾ ਇਸ ਮਾਮਲੇ ਦੇ ਵਿੱਚ, ਕਿਉਂਕਿ ਅਸੀਂ ਤੁਹਾਨੂੰ ਵੈਸੇ ਵੀ ਦੇਖਦੇ ਆ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਅ, ਜਿਹੜੇ ਲੋਕ ਕਾਨੂੰਨ ਦੀ ਉਲੰਘਣਾ ਕਰਦੇ ਤੇ ਉਹਨਾਂ ਤੇ ਕਾਰਵਾਈ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ, ਇਹ ਟਾਈਮ ਨਾਲ ਚੱਲਦਾ ਰਹਿੰਦਾ ਅਤੇ
ਠੀਕ ਹੈ, ਤੇ ਹੁਣ ਅੱਗੇ ਵੀ ਇਹ ਜਾਰੀ ਰਹਿਣਗੇ ਕੰਮ?
ਇੱਦਾਂ ਹੀ ਕੰਮ ਕਰਦੇ ਰਹਿਣਗੇ।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਹੈ ਵੀ ਜਿਹੜੇ ਪੁਲਿਸ ਨੇ ਕੰਮ ਕੀਤੇ ਨੇ ਤੇ ਬਹੁਤ ਸਰਾਹਨਾ ਅ, ਯੋਗ ਨੇ, ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਜੇ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਾਂ ਪੁਲਿਸ ਨੂੰ ਪਤਾ ਲੱਗਦਾ ਆ। ਅ, ਅ, ਬਾਈ ਜੀ, ਕੀ ਨਾਮ ਹੈ?
ਜੀਪੀ ਸ਼ਰਮਾ, ਸ਼ਿਵ ਸੈਨਾ ਸ਼ਕਤੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪੁਲਿਸ ਅ, ਉਹਨਾਂ ਤੇ ਜਿਹੜੀ ਚਲਾਨ ਕਰਦੀ ਆ ਜਿਹੜੇ ਲੋਕ ਸਟੰਟ ਕਰਦੇ ਨੇ ਜਾਂ ਜਾਂ ਫੁਕਰਾਬਾਜ਼ੀ ਕਰਦੇ ਨੇ, ਤੇ ਉਹ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਸ਼ਹਿਰ 'ਚ ਕਾਫੀ ਕ੍ਰਾਈਮ ਤੇ ਵੀ ਨੱਥ ਪਾਈ ਗਈ ਹੈ ਤੇ ਜਿਹੜੇ ਬੁਲਟ ਦੇ ਪਟਾਕੇ ਪਟੂਕੇ ਵਜਾ ਰਹੇ ਆ ਜਾਂ ਤਿੰਨ ਤਿੰਨ ਸਵਾਰੀਆਂ ਬਹਿ ਕੇ ਸਵਾਰੀਆਂ ਕਰ ਰਹੇ ਆ, ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਆ, ਆਪ ਤਾਂ ਸੱਟ ਲਾਉਂਦੇ ਲਾਉਂਦੇ ਆ, ਦੂਜੇ ਦੀ ਸੱਟ ਲਵਾਉਂਦੇ ਹੈਗੇ ਆ। ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਤੇ ਅਠਾਰਾਂ ਸਾਲ ਤੋਂ ਘੱਟ ਜੇ ਬੱਚੇ ਸਕੂਟਰ, ਮੋਟਰਸਾਈਕਲ, ਕਾਰ ਚਲਾਉਂਦੇ ਆ, ਉਹਨਾਂ ਦੇ ਉਹਨਾਂ ਦੇ ਵੀ ਪਰਚਾ ਦਰਜ ਕੀਤਾ ਜਾਵੇ ਤੇ ਉਹਨਾਂ ਦੇ ਘਰ ਦੇ ਵੀ ਕਾਰਵਾਈ ਕੀਤੀ ਜਾਵੇ।
ਆ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਥਾਰ ਦੀ, ਜਿਹਦੇ ਵਿੱਚ ਸਟੰਟ ਕਰਦੇ ਨਜ਼ਰ ਆਏ ਸੀਗੇ ਤੇ ਪੁਲਿਸ ਨੇ ਉਹਨਾਂ ਦਾ ਚਲਾਨ ਕੀਤਾ ਔਰ ਗੱਡੀ ਬੌਂਡ ਵੀ ਕੀਤੀ ਸੀਗੀ। ਕੀ ਕੀਤਾ? ਵਧੀਆ ਕੀਤਾ ਪੁਲਿਸ ਨੇ?
ਬਹੁਤ ਵਧੀਆ ਕੰਮ ਕੀਤਾ ਜੀ। ਦੇਖੋ ਜੀ, ਜਿਹੜਾ ਕਾਨੂੰਨ ਹੈ, ਕਾਨੂੰਨ ਦੇ ਉੱਪਰ ਕੋਈ ਚੀਜ਼ ਨਹੀਂ ਹੈਗੀ, ਚਾਹੇ ਉਹ ਆਮ ਆਦਮੀ ਹੈ, ਚਾਹੇ ਉਹ ਕੋਈ ਪ੍ਰਸ਼ਾਸਨ ਦਾ ਬੰਦਾ, ਚਾਹੇ ਉਹ ਰਾਜਨੀਤਿਕ ਬੰਦਾ। ਜੋ ਗੱਡੀ ਦੇ ਕਾਲੇ ਸ਼ੀਸ਼ੇ ਲਾਣੇ, ਸਾਰੀ ਦੁਨੀਆ ਨੂੰ ਪਤਾ ਵੈਨ ਹੈਗੇ, ਤੇ ਫਿਰ ਕਿਉਂ ਕਾਲੇ ਸ਼ੀਸ਼ੇ ਲਾਏ ਗਏ? ਇਸ ਲਈ ਜੋ ਕੰਮ ਕਾਰਵਾਈ ਹੋਈ ਹੈ, ਬਹੁਤ ਵਧੀਆ ਕਾਰਵਾਈ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ ਭੰਡਾਰੀ ਸਾਹਿਬ, ਮੈਂ ਤੁਹਾਡੇ ਇੱਕ Ludhiana Live ਦੇ ਚੈਨਲ ਦੇ ਮਾਧਿਅਮ ਤੇ ਗੱਲ ਹੋਰ ਕਹਿਣਾ ਚਾਹੁੰਦਾ ਕਿ ਜੋ ਇਹ ਰੋਡ ਤੇ ਨਜਾਇਜ਼ ਕਬਜ਼ੇ ਹੋਏ ਆ, ਲੋਕ ਦੁਕਾਨਾਂ ਦਾ ਤਾਂ ਕਿਰਾਇਆ ਲੈਂਦੇ ਹੀ ਲੈਂਦੇ ਆ, ਅੱਗੇ ਰੇਹੜੀਆਂ ਲਗਾ ਕੇ ਵੀ ਕਬਜ਼ੇ ਕਰਾਏ ਹੋਏ ਆ। ਇਹਦੇ ਨਾਲ ਸਾਡੇ ਟ੍ਰੈਫਿਕ ਨੂੰ ਬੜੀ ਵਾਧਾ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਬੋਰਡ ਰੋਡ ਦੇ ਵਿੱਚ ਲੱਗੇ ਆ, ਜਿਸ ਨਾਲ ਆਉਣ ਜਾਣ ਵਾਲੇ ਪਰੇਸ਼ਾਨੀ ਆਉਂਦੀ ਆ। ਇਹ ਟ੍ਰੈਫਿਕ ਪੁਲਿਸ ਨੂੰ, ਸਾਡੀ ਪੰਜਾਬ ਪੁਲਿਸ ਨੂੰ, ਮੈਂ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ, ਇਹ ਇਹ ਤਹਿਬਜ਼ਾਰੀ ਵਿੰਗ ਨੂੰ ਮੈਂ ਕਹਿਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਨਜਾਇਜ਼ ਕਬਜ਼ੇ ਆ ਚੁਕਾਏ ਜਾਣ, ਕਿਉਂਕਿ ਇਹ ਰੇਹੜੀਆਂ ਫੜੀਆਂ ਕਾਰਨ ਸਾਡਾ ਬਹੁਤ ਆਵਾਜਾਈ ਰੁਕਦੀ। ਗੁਰੂ ਅਰਜਨ ਦੇਵ ਨਗਰ ਮੇਨ ਰੋਡ Ludhiana, ਅੱਸੀ ਫੁੱਟੀ ਰੋਡ ਗੁਰੂ ਅਰਜਨ ਦੇਵ ਨਗਰ, ਇੱਕ ਰੁਪਏ ਥਾਲੀ ਵਾਲੀ ਰੋਡ ਦੇ ਨਾਂ ਤੋਂ ਇਹ ਮਸ਼ਹੂਰ ਆ। ਇੱਥੇ ਬਹੁਤ ਜ਼ਿਆਦਾ ਰੇਹੜੀਆਂ ਲੱਗਦੀਆਂ, ਜਿਹਦੇ ਨਾਲ ਤਕਰੀਬਨ ਟ੍ਰੈਫਿਕ ਜਾਮ ਵੀ ਲੱਗਾ ਰਹਿੰਦਾ ਤੇ ਆਏ ਦਿਨ ਹਾਦਸੇ ਹੋਏ ਰਹਿੰਦੇ ਆ।
ਇੱਥੇ ਚੱਲ ਕੱਟ ਦੇ। ਜਿਹੜੇ ਨੌਜਵਾਨ ਸਟੰਟ ਕਰ ਰਹੇ ਸੀਗੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਇਹ ਸਟੰਟ ਕਰਦੇ ਦੀ ਵੀਡੀਓ ਇੱਕ ਵਾਇਰਲ ਹੋਈ ਸੀਗੀ, ਕੀ ਕਹਿਣਾ ਚਾਹੁੰਦੇ ਹੋ ਵੀ ਕੀ ਕਾਰਵਾਈ ਵੀ ਹੋਈ ਹੈ ਤੁਹਾਡੇ ਤੇ?
ਕਾਰਵਾਈ ਤਾਂ ਹੋ ਗਈ, ਚਲਾਨ ਹੋ ਗਿਆ ਜੀ, ਬੌਂਡ ਕਰਤੀ ਸੀਗੀ ਜੀ ਗੱਡੀ ਉਹਨਾਂ ਨੇ ਅਤੇ ਬਾਕੀ ਚਲਾਨ ਚਲੂਨ ਹੋ ਗਏ ਸੀਗੇ ਅਤੇ ਕਰਾ ਲਿਆ ਜੀ।
ਅੱਛਾ ਜੀ।
ਫਿਰ ਹੁਣ ਪੈਸੇ ਭਰਨੇ ਪਏ ਜੀ।
ਤੇ ਫਿਰ ਹੁਣ ਅੱਗੇ ਤੋਂ ਹੋਊਗਾ ਇਦਾਂ ਦਾ ਕੰਮ ਫੇਰ ਮੁੜ ਕੇ?
ਨਹੀਂ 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 ਨਹੀਂ, ਹੁਣ ਤਾਂ ਨਹੀਂ ਹੁੰਦਾ ਜੀ। ਉਹ ਵੀ ਮੁੰਡਾ ਕਰ ਰਿਹਾ ਸੀਗਾ ਜੀ ਕੋਈ ਅਤੇ ਹਾਂਜੀ, ਅਤੇ ਉਹ ਕਰ ਰਿਹਾ ਸੀਗਾ, ਗੱਡੀ ਇਹਦੀ ਸੀਗੀ ਅਤੇ ਬਸ ਫਿਰ ਉਹ ਮੁੰਡਿਆਂ ਨੇ ਉੱਥੇ ਵੀ ਵੀਡੀਓ ਵੂਡੀਓ ਬਣਾਈ ਸੀਗੀ ਜਵਾਕਾਂ ਨੇ।
ਅੱਛਾ, ਤੂੰ ਮੰਗ ਕੇ ਲੈ ਗਿਆ ਸੀ? ਅੱਛਾ, ਹਾਂ ਹਾਂ ਹਾਂ, ਉਹ ਉਹਨਾਂ ਨੇ ਵਾਇਰਲ ਕਰਤੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਤੁਸੀਂ ਸੁਣਿਆ ਵੀ ਇਹ ਨੌਜਵਾਨ ਨੇ, ਕਿਉਂਕਿ ਇਹਨਾਂ ਦੀ ਗੱਡੀ ਕੋਈ ਮੰਗ ਕੇ ਲੈ ਗਿਆ ਸੀਗਾ ਤੇ ਉਹੀ ਜਿਹੜਾ ਸੀ ਸਟੰਟ ਕਰ ਰਹੇ ਸੀਗੇ ਤੇ ਕਿਸੇ ਨੇ ਵੀਡੀਓ ਬਣਾ ਕੇ ਉਹ ਵਾਇਰਲ ਕਰ ਦਿੱਤੀ ਸੀਗੀ। ਸੋ ਸਾਰਿਆਂ ਨੂੰ ਅਪੀਲ ਹੈ ਵੀ ਇਹੋ ਜਿਹੀਆਂ ਸਟੰਟਬਾਜ਼ੀਆਂ ਤੋਂ ਬਚਿਆ ਜਾਵੇ ਤਾਂ ਜੋ ਕਿਸੇ ਵੀ ਦੀ ਜਾਨ ਨੂੰ ਖਤਰੇ ਵਿੱਚ ਨਾ ਪਾਇਆ ਜਾਵੇ। ਬਹੁਤ ਸਾਰੇ ਅੰਡਰ ਏਜ ਜਿਹੜੇ ਬੱਚੇ ਨੇ, ਉਹ ਵੀ ਆਪਣੀਆਂ ਬਾਈਕਾਂ ਨੂੰ ਤੇਜ਼ ਚਲਾਉਂਦੇ ਨੇ ਜਾਂ ਕਾਰਾਂ ਲੈ ਕੇ ਰੋਡ ਦੇ ਉੱਤੇ ਚੱਲਦੇ ਨੇ। ਸਰ, ਕੀ ਇਹ ਉਹਨਾਂ ਤੇ ਵੀ ਕਾਰਵਾਈ ਹੋਊਗੀ ਜਿਹੜੇ ਅੰਡਰ ਏਜ ਬੱਚੇ ਜਿਹੜੇ ਕਾਰਾਂ ਲੈ ਕੇ ਨਿਕਲਦੇ ਨੇ, ਉਹ ਵੀ ਸਟੰਟ ਕਰਦੇ ਨੇ ਜਾਂ ਬਾਈਕ ਦੇ ਪਟਾਕੇ ਵੀ ਵਜਾਉਂਦੇ ਨੇ ਬੁਲਟ ਦੇ?
ਦੇਖੋ ਜੀ, ਅਸੀਂ ਸਮੇਂ-ਸਮੇਂ ਸਿਰ ਸਾਰੀ ਹੀ ਕਾਰਵਾਈ ਕਰਦੇ ਹਾਂ। ਸਾਡੇ ਡੇਲੀ ਦੇ ਦੋ ਚਾਰ ਚਲਾਨ ਅੰਡਰੇਜ ਦੇ ਹੁੰਦੇ ਆ ਮੇਰੀ ਟੀਮ ਦੇ, ਯਾਨੀ ਕਿ ਟੋਟਲ ਚਲਾਨ ਅੱਸੀ ਸੌ ਦੇ ਕਰੀਬ ਮੇਰਾ ਚਲਾਨ ਹੁੰਦਾ ਡੇਲੀ। ਫਿਰ ਵੀ ਉਹਦੇ ਵਿੱਚ ਇਹਦੇ ਵਿੱਚ ਇੰਨੇ ਕੁ ਚਲਾਨਾਂ ਦੀ ਰੇਸ਼ੋ ਰੱਖੀ ਆ। ਉਹਦੇ ਮਾਪਿਆਂ ਨੂੰ ਵੀ ਦੱਸੀਦਾ ਫੋਨ ਕਰਕੇ ਵੀ ਭਾਈ ਆਪਣੇ ਬੱਚੇ ਨੂੰ ਵਹੀਕਲ ਨਾ ਦਿਓ, ਅੱਜ ਅਸੀਂ ਤੁਹਾਡਾ ਚਲਾਨ ਕੀਤਾ, ਕੱਲ੍ਹ ਨੂੰ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਜੇ ਇਹਨੇ ਕੋਈ ਐਕਸੀਡੈਂਟ ਕਰਤਾ ਤਿੰਨ ਸਾਲ ਦੀ ਸਜ਼ਾ ਤੁਹਾਨੂੰ ਵੀ ਹੋਣੀ ਹੈ। ਇਹ ਜ਼ਰੂਰੀ ਆ, ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਉਹਦੇ ਮਾਂ-ਬਾਪ ਨੂੰ ਸਜ਼ਾ ਹੁੰਦੀ ਆ, ਇਹ 'ਚ ਕੋਈ ਸ਼ੱਕ ਨਹੀਂ ਵੀ ਨਹੀਂ ਹੋਣੀ, ਹੋਣੀ ਆ, ਕਾਨੂੰਨ ਆ।
ਪਰ ਲੋਕ ਕਹਿੰਦੇ ਕੁਛ ਨਹੀਂ ਹੁੰਦਾ, ਜਦੋਂ ਐਕਸੀਡੈਂਟ ਹੋਊਗਾ ਫਿਰ ਪਤਾ ਲੱਗਦਾ ਫਿਰ ਕਿੱਧਰ ਨੂੰ ਕਿਸ ਭਾਅ ਵਿਕਦੀ ਆ, ਜਦੋਂ ਅਗਲਾ ਬੰਦਾ ਛੱਡਦਾ ਨਹੀਂ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਕਦੇ ਵੀ ਬਿਨਾਂ ਲਾਇਸੈਂਸ ਅੰਡਰਏਜ ਬੱਚੇ ਨੂੰ ਵਹੀਕਲ ਨਾ ਦਿਓ, ਕਿਉਂਕਿ ਆਪਣੀ ਰੋਡ ਦੇ ਉੱਪਰ ਇੱਕ ਜੰਗ ਲੱਗੀ ਹੋਈ ਆ। ਕਰੀਬ ਆਪਣਾ ਸਾਢੇ ਪੰਜ ਲੱਖ ਦੇ ਕਰੀਬ ਐਕਸੀਡੈਂਟ ਹੁੰਦਾ, ਜਿਹਦੇ ਵਿੱਚੋਂ ਐਡ ਕਿ ਆਪਾਂ ਮੰਨ ਕੇ ਚੱਲੀਏ ਵੀ ਡੇਢ ਕੁ ਲੱਖ ਮੌਕੇ 'ਤੇ ਡੈਥ ਹੋ ਜਾਂਦੀ ਹੈ, ਜਿਹਦੇ ਵਿੱਚੋਂ ਦੋ ਕੁ ਲੱਖ ਬੰਦਾ ਉਹ ਹੋ ਜਾਂਦਾ ਜਿਹੜਾ ਇੰਜਰਡ ਹੋ ਜਾਂਦਾ, ਚੱਲਣ ਫਿਰਨ ਯੋਗ ਨਹੀਂ ਰਹਿੰਦਾ, ਜਿਹਦਾ ਸਿਰ, ਬਾਂਹ, ਲੱਤ, ਕੋਈ ਸਰੀਰ ਦਾ ਅੰਗ ਚਲੇ ਗਿਆ। ਫਿਰ ਆਪਾਂ ਕੋਈ ਐਨ ਜੀ ਓ ਲੱਭਦੇ ਹਾਂ ਵੀ ਉਹਦੇ ਬੱਚਿਆਂ ਨੂੰ ਪੜ੍ਹਾ ਦੇਵੇ, ਐਨ ਜੀ ਓ ਪ੍ਰਯਾਸ ਨੂੰ ਲੱਭ ਲਓ ਜੀ, ਫਲਾਨੀ ਲੱਭ ਲਓ ਜੀ, ਕਿਸੇ ਐਨ ਜੀ ਓ ਨੂੰ ਕਹੀਏ ਉਹਦੀ ਫੀਸ ਤਾਰ। ਆਪਾਂ ਉਹਨੂੰ ਇਸ ਕੰਮ ਤੋਂ ਰੋਕਣ ਵਾਸਤੇ ਮੇਰੀ ਜ਼ੋਰ ਦੇ ਅਪੀਲ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਅੰਡਰਏਜ ਨੂੰ ਬਿਲਕੁਲ ਵਹੀਕਲ ਨਾ ਦਿਓ ਤੇ ਬਿਨਾਂ ਲਾਇਸੈਂਸ ਨੂੰ ਬਿਲਕੁਲ ਹੀ ਵਹੀਕਲ ਨਹੀਂ, ਜਿਹੜਾ ਲਾਇਸੈਂਸ ਜਦੋਂ ਬਣ ਜੇ ਉਦੋਂ ਹੀ ਵਹੀਕਲ ਦਿਓ, ਕਿਉਂਕਿ ਜੇ ਉਹ ਬੱਚਾ ਕਿਸੇ ਦੇ ਵਿੱਚ ਵੱਜ ਗਿਆ, ਉਹ ਟ੍ਰੇਨੀ ਨਹੀਂ, ਤੇ ਅਗਲੇ ਗੱਡੀ ਵਾਲੇ ਦੀ ਕੀ ਗਲਤੀ ਹੈ? ਜੇਕਰ ਉਹ ਬੰਦਾ ਬੱਚਾ ਜਿਹੜਾ ਵਾ ਗੱਡੀ ਚਲਾ ਰਿਹਾ ਵਾ, ਇੱਕ ਬੰਦਾ ਨੂੰ ਬਚਾ ਵੀ ਰਿਹਾ, ਤੇ ਪਬਲਿਕ ਇਦਾਂ ਦੀ ਆ, ਉਹਨੇ ਨਹੀਂ ਦੇਖਣਾ ਵੀ ਹੋਇਆ ਕੀ ਆ, ਉਹਨੂੰ ਕੁੱਟਣ ਲੱਗ ਜਾਂਦੇ ਆ। ਸਾਨੂੰ ਹੋਸ਼ ਤੋਂ ਕੰਮ ਲੈਣਾ ਚਾਹੀਦਾ ਵੀ ਹੋਇਆ ਕੀ ਆ, ਅਸੀਂ ਕਰਨਾ ਕੀ ਆ। ਜੇ ਐਕਸੀਡੈਂਟ ਹੋਇਆ, ਸਾਡੇ ਕੋਲ ਇੰਸ਼ੋਰੈਂਸ ਆ, ਅਸੀਂ ਇੰਸ਼ੋਰੈਂਸ ਕਲੇਮ ਲੈ ਲਾਂਗੇ। ਪਹਿਲਾਂ ਸੰਜਮ ਤੋਂ ਕੰਮ ਲਓ, ਇਹ ਬਹੁਤ ਜ਼ਰੂਰੀ ਆ। ਮੇਰੀ ਜ਼ੋਰ ਤੇ ਅਪੀਲ ਹੈ, ਇਹਨੂੰ ਮੰਨਿਆ ਜਾਵੇ ਤੇ ਇਹ ਜੋ ਬਹੁਤ ਜ਼ਰੂਰੀ ਚੀਜ਼ਾਂ ਵਾ। ਤੇ ਬੱਚਿਆਂ ਨੂੰ ਅਪੀਲ ਆ ਵੀ ਆਪਣੇ ਬੱਚੇ ਜਿਹੜੇ ਆ ਉਹ ਉਹਨਾਂ ਨੂੰ ਸੇਫ ਰੱਖੋ, ਨਾ ਹੀ ਉਹਨਾਂ ਵਹੀਕਲ ਦਿਓ, ਉਹਨਾਂ ਦੇ ਸਮੇਂ-ਸਮੇਂ ਸਿਰ ਧਿਆਨ ਰੱਖੋ ਵੀ ਸਾਡਾ ਬੱਚਾ ਕਿਸ ਟੋਲੀ ਵਿੱਚ ਬੈਠਦਾ, ਜ਼ਿਆਦਾ ਮੁੰਡਿਆਂ ਵਿੱਚ ਬੈਠਦਾ, ਕੱਲ੍ਹ ਨੂੰ ਕਿਸੇ ਨਸ਼ੇ ਵਿੱਚ ਨਾ ਲੱਗ ਜੇ, ਕਿ ਇਹੋ ਜਿਹੀ ਲਤ ਨਾ ਲੱਗ ਜੇ। ਮੇਰੀ ਮਾਪਿਆਂ ਨੂੰ ਅਪੀਲ ਆ, ਕਿਰਪਾ ਕਰਕੇ ਉਹਨਾਂ ਨੂੰ ਆਪਣੇ ਕਬਜ਼ੇ 'ਚ ਰੱਖੋ।
ਠੀਕ ਹੈ ਜੀ, ਧੰਨਵਾਦ। ਸਰ, ਪੁਲਿਸ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਜਿਹੜੇ ਬੰਦੇ ਸਟੰਟ ਕਰਦੇ ਨੇ ਬੱਚੇ ਅੱਜ ਕੱਲ੍ਹ ਦੇ ਅ, ਕਾਰਾਂ ਦੇ ਵਿੱਚ, ਬਾਈਕਾਂ ਦੇ ਉੱਤੇ, ਬੁਲਟ ਦੇ ਪਟਾਕੇ ਮਾਰਦੇ ਆ, ਪੁਲਿਸ ਉਹਨਾਂ ਤੇ ਕਾਰਵਾਈ ਕਰ ਰਹੀ ਹੈ, ਕੀ ਸਹੀ ਕਰ ਰਹੀ ਹੈ?
ਹਾਂ, ਇਹ ਬਿਲਕੁਲ ਸਹੀ ਕਰ ਰਹੀ ਹੈ। ਕੰਟਰੋਲ ਤਾਂ ਰੱਖਣਾ ਚਾਹੀਦਾ ਨਾ। ਜੇ ਕੰਟਰੋਲ ਨਹੀਂ ਰੱਖਾਂਗੇ ਤਾਂ ਫਿਰ ਤਾਂ ਬਹੁਤ ਕੁਝ ਹੋ ਜਾਏਗਾ। ਇਹ ਇਹਨਾਂ ਦੇ ਕੰਟਰੋਲ ਰੱਖਣ ਨਾਲ ਹੀ ਕੁਝ ਘੱਟ ਹੈਗਾ, ਨਹੀਂ ਤੇ ਇਹ ਕੰਮ ਜ਼ਿਆਦਾ ਵੱਧ ਸਕਦਾ। ਹਾਂ, ਇਹ ਮਾਂ ਪਿਓ ਨੂੰ ਵੀ ਚਾਹੀਦਾ, ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ, ਇਹਨਾਂ ਨੇ ਸਰਦਾਰ ਜੀ ਨੇ, ਵੀ ਮਾਂ ਪਿਓ ਨੂੰ ਚਾਹੀਦਾ। ਹੁਣ ਉਸ ਤੋਂ ਬਾਅਦ ਵੀ ਕਈ ਵਾਰੀ ਵੀ ਛੂਟ ਬੱਚਿਆਂ ਨੂੰ ਮਿਲ ਜਾਂਦੀ ਹੈ, ਉਹ ਫਿਰ ਆਪੇ ਇਹ ਕਰਨਗੇ।
ਜੀ, ਸੋ ਲੋਕ ਵੀ ਅ, ਪੁਲਿਸ ਨੂੰ ਐਪਰੀਸ਼ੀਏਟ ਕਰ ਰਹੇ ਨੇ, ਕਿਉਂਕਿ ਪੁਲਿਸ ਨੇ ਜੋ ਕੰਮ ਕੀਤਾ ਵਧੀਆ ਕੀਤਾ, ਕਿਉਂਕਿ ਸਟੰਟ ਕਰਨਾ ਕੋਈ ਚੰਗੀ ਗੱਲ ਨਹੀਂ ਹੈ। ਸਟੰਟ ਦੇ ਨਾਲ ਕਿਸੇ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਆ, ਕਿਉਂਕਿ ਜਿਹੜੀ ਥਾਰ ਜਾਂ ਕੋਈ ਵੀ ਗੱਡੀ ਲਾ ਲਓ ਜਿਹਦੇ ਨਾਲ ਸਟੰਟ ਕੀਤਾ ਜਾਂਦਾ ਆ, ਉਹ ਮੰਨ ਲਓ ਵੀ ਇਲ ਬੈਲੈਂਸ ਹੋ ਜਾਂਦੀ ਹੈ ਤਾਂ ਉਹ ਕਿਸੇ ਵੀ ਹ- ਅ, ਖਤਰੇ ਦਾ ਯਾਨੀ ਕਿ ਕਾਰਨ ਹੋ ਸਕਦੀ ਹੈ ਜਾਂ ਹਾਦਸੇ ਦਾ ਕਾਰਨ ਹੋ ਸਕਦੀ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.